ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਦੇ ਪਹੁੰਚ ਗਿਆ ਜੀ ਘਰੇ।
ਬਾਈ Bhupinder Hayer ਹੈ, ਇਹਨਾਂ ਦੇ ਕਬੂਤਰਾਂ ਦਾ, ਮਤਲਬ ਕਬੂਤਰਾਂ ਦਾ ਬੜਾ ਇਹਨਾਂ ਕੋਲ ਹੈਗਾ
ਤੇ ਤੁਹਾਡਾ ਗਾਣਾ ਬੜਾ ਮੈਂ ਸੁਣਦਾ ਹੁੰਦਾ ਜੀ।
ਹਾਂ, ਸਵਾ ਜੀ ਸਵਾ ਲੱਖ ਵਾਲੀ।
ਹਾਂਜੀ ਹਾਂਜੀ, ਬਾਜੀ ਸਵਾ ਲੱਖ ਦੀ। ਤੇ ਤੁਹਾਨੂੰ ਮੁਬਾਰਕਾਂ, ਤੁਹਾਡੀ ਇਹ ਕਿਤਾਬ ਬੜੀ
ਜੀ ਜੀ ਜੀ,
ਇਹ ਕਾਲੇ ਟਿੱਬੇ ਤੋਂ।
ਪਪੂਲਰ ਹੋਈ ਹੈ ਜੀ।
Thank you ਬਾਈ ਜੀ।
ਹਾਂਜੀ ਹਾਂਜੀ।
ਕਿਤਾਬ ਤਾਂ ਲੋਕਾਂ ਨੇ ਬਹੁਤ ਜਾਣੀ ਕਿ ਆਸ ਤੋਂ ਵੱਧ ਕੇ ਮੁਹੱਬਤ ਆ।
ਹਾਂਜੀ ਹਾਂਜੀ ਬਾਈ ਜੀ, ਆ ਬਹੁਤ।
ਰਾਤ ਵੀਰੇ ਭਾਰਤੇ ਕਦੇ ਰਾਤ ਦਾ ਆਉਂਦੇ ਆ, ਅੰਦਰ ਹੀ ਹੋ ਗਿਆ ਤਾਂ ਸਾਰੀ ਖਾਲੀ ਕਰਕੇ ਇੱਧਰ ਦੂਜੀ ਗੱਡੀ ਹੁਣ ਮੁੰਡਾ ਆਇਆ ਉਹ
ਹਾਂ, ਮੈਂ ਦੇਖਿਆ ਰਾਤ ਉੱਤੇ।
ਹਾਂਜੀ ਹਾਂਜੀ।
ਇੱਧਰ ਤੁਹਾਡੀ ਸਭ ਤੋਂ।
ਆ ਬਾਈ ਬੱਬੂ ਨੂੰ ਕਿਹਾ ਸੀ ਵੀ ਤੈਨੂੰ ਅੱਜ ਹੁਣ ਕਿਸੇ ਕੋਲ ਜਾਣ ਦੀ ਲੋੜ ਨਹੀਂ, ਜਦੋਂ ਤੂੰ ਆਪਦੀ ਸ਼ਾਪ ਤੇ ਲੈ ਗਿਆ ਨਾ ਬਾਈ ਦੀਆਂ ਕਿਤਾਬਾਂ ਤਾਂ।
ਨਹੀਂ ਨਹੀਂ, ਇਹਨੂੰ ਇਹ ਆਪਣਾ ਭਰਾ ਯਾਰ, ਜਿਹੜੇ ਇਮਾਨਦਾਰ ਬੰਦੇ ਹੁੰਦੇ ਨੇ, ਆਪਦੇ ਹੱਥੀਂ ਮਿਹਨਤ ਕਰਕੇ ਤੁਰਦੇ ਨੇ, ਉਹਨਾਂ ਦੀ ਨੀਤਾਂ ਨੂੰ ਮਹਾਰਾਜ ਆਪੇ ਹੀ ਭਾਗ ਲਾਉਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ।
ਇਹ ਮੁੰਡਾ ਇਮਾਨਦਾਰ ਬਹੁਤ ਆ।
ਅਹ ਮੈਂ ਵੀ ਗੀਤ ਲਿਖ ਲੈਂਦਾ ਜੀ। ਮੇਰਾ YouTube channel ਆ, ਪੰਛੀ ਕਬੂਤਰਾਂ ਦੇ ਹੀ ਆਏ ਆ ਜੀ ਮੇਰੇ ਗੀਤ ਜਿੰਨੇ ਵੀ ਆਏ ਆ।
ਜੀ, ਬਹੁਤ ਚੰਗੀ ਗੱਲ ਆ ਬਾਈ। ਠੀਕ ਹੈ ਸੋਹਣਿਆ, ਪੀ ਤੋਂ ਕਿਤਾਬ ਚੱਕੀ ਆਪਣੇ।
ਹਾਂਜੀ ਹਾਂਜੀ। ਤੇ ਬਾਈ ਦੀ ਕਿਤਾਬ ਵੀ ਦਿਖਾਉਣੇ ਆ ਜੀ ਤੁਹਾਨੂੰ, ਅਹ ਲੈ ਆਇਓ ਜੀ ਇੱਕ ਵਾਰੀ।
ਉਹ ਪਈ, ਉਹ ਪਈ ਸਾਹਮਣੇ।
ਇਹ ਉਰਦੂ ਚ, ਇਹ ਦੋ ਭਾਸ਼ਾ ਚ ਹੈ ਨਾ ਬਈ, ਉਰਦੂ ਚ ਤੇ
ਉਹ ਇਹ ਨਹੀਂ, ਸ਼ਾਹਮੁਖੀ ਕਹਿੰਦੇ ਇਹਨੂੰ, ਉਰਦੂ ਨਹੀਂ, ਪੰਜਾਬੀ ਤੇ ਸ਼ਾਹਮੁਖੀ।
ਇਹ ਨਹੀਂ ਜੀ, ਇਹ ਵਾਲੀ ਹੈ ਜੀ।
ਇਹ ਸ਼ਾਹਮੁਖੀ ਚ ਆ।
ਨਹੀਂ, ਉਰਦੂ ਚ ਹੈਗੀ ਬਈ। ਆਪਣੇ ਮਿੱਤਰ ਆਇਆ ਦੋ ਤਿੰਨ ਰਾਜਸਥਾਨ ਦੇ, ਉਹਨਾਂ ਨੂੰ ਉਰਦੂ ਆਉਂਦੀ ਹੈ।
ਉਹ ਆ ਇਹਦੇ ਚ ਪੜ੍ਹ ਲੈਣੀ ਉਹਨਾਂ ਨੇ ਸ਼ਾਹਮੁਖੀ ਚ।
ਅੱਛਾ,
ਹਾਂ, ਆ ਭੇਜ ਦਿਆਂਗੇ। ਆ ਪੰਜਾਬੀ ਦੀ ਆ ਤੇ ਇਹ ਤਾਂ ਪਹਿਲੇ ਦੂਸਰੇ ਵੀ ਇੱਕ ਬਚੀ ਹੋਈ।
ਲਓ ਜੀ, ਬਾਈ ਜੀ ਦੀ ਆਹ ਛਪੀ ਆ ਜੀ ਕਿਤਾਬ, ਮੈਂ ਲਾਹੌਰ ਤੋਂ ਬੋਲਦਾ। ਸੋ ਬਹੁਤ ਕਹਿੰਦੇ ਵੀ ਇੱਕ ਪੜ੍ਹਨ ਵਾਲੀ ਚੀਜ਼ ਹੈ। ਅਹ ਕਹਿੰਦੇ ਵੀ ਜਿਵੇਂ ਤੁਸੀਂ ਨਾ ਲਾਹੌਰ ਦੀਆਂ ਗਲੀ- ਗਲੀਆਂ ਦੇ ਵਿੱਚ ਫਿਰਦੇ ਹੋ ਹਨਾ, ਉਸੇ ਤਰ੍ਹਾਂ ਹੀ ਤੁਹਾਨੂੰ ਲੱਗੂਗਾ, ਮਹਿਸੂਸ ਹੋਊਗਾ।
ਠੀਕ ਠੀਕ ਲੱਗੂਗਾ ਤੁਹਾਨੂੰ, ਸੌਖੀ ਲੱਗੂਗੀ ਇਹ।
ਤੇ
ਜੇ ਆਪਾਂ ਲਾਹੌਰ ਪਹੁੰਚ ਗਏ ਕਿਤਾਬ
ਲਓ,
ਹਾਂਜੀ ਹਾਂਜੀ।
ਪੜ੍ਹ ਕੇ ਵੀ।
ਸਮਝ ਆ ਜੂਗੀ ਤੁਹਾਨੂੰ ਕੁਝ ਵਹਿਮ ਭਰਮ ਨੇ ਲੋਕਾਂ ਦੇ ਉੱਥੋਂ ਜਾਣ ਬਾਰੇ, ਉਹ ਕਲੀਅਰ ਕਰਨ ਦੀ ਕੋਸ਼ਿਸ਼ ਹੈ ਚ ਬੀਜਾਂ ਬੂਜਾਂ ਦੀ ਗੱਲ ਹੈ ਫਿਰ
ਜੀ ਜੀ ਜੀ। ਜੀ ਜੀ ਜੀ।
ਤੇ ਬਈ ਜਿਹੜੇ ਆਪਾਂ ਇੱਥੋਂ ਜ- ਪਾਕਿਸਤਾਨ ਕਈ ਜਾਣਾ ਚਾਹੁੰਦੇ, ਮੇਰੀ ਬੜੀ ਮਤਲਬ ਇੱਛਾ ਹੈ ਦਿਲੋਂ ਵੀ ਮੈਂ ਜਾਵਾਂ ਅ, ਗੁਰੂ ਘਰ, ਉੱਥੇ ਮੱਥਾ ਟੇਕ ਕੇ ਆਵਾਂ, ਤੇ ਉਹ ਵੀ ਸਾਰਾ ਦਿੱਤਾ ਗਿਆ ਅੱਜ ਬਈ।
ਉੱਥੇ। ਹਾਂ ਹਾਂ, ਸਾਰਾ ਏ ਟੂ ਜ਼ੈਡ ਤੁਸੀਂ ਪੜੋਗੇ,
ਹਾਂ, ਬੜਾ ਮੈਂ ਭਿੰਦਰ ਨੂੰ ਕਿਹਾ ਸੀ, ਮੈਂ ਕਿਹਾ ਬੜਾ ਆਪਣਾ ਸੌਖ ਆਪਾਂ ਨੂੰ ਬੜਾ ਸੀਗਾ ਵੀ ਬਈ ਕਿਵੇਂ
ਜੀ ਜੀ
ਬਹੁਤ ਆਨੰਦ, ਬਹੁਤ ਆਨੰਦ ਵਾਲੀ ਗੱਲ ਆਉਣੀ ਹੈ ਇਹ।
ਜਾਈਏ ਉੱਥੇ।
ਜੀ ਜੀ ਜੀ।
ਇਹ ਤਾਂ ਜਦੋਂ ਤੁਸੀਂ ਪੜ੍ਹਦੇ ਹੀ ਹੈ ਨਾ, ਇਹਦੇ ਚੋਂ ਬੜਾ ਤੁਹਾਨੂੰ ਠੀਕ ਲੱਗਣਾ। ਇੱਕ ਉਹ ਆ ਇਹ, ਮੈਨੂੰ ਲੱਗਦਾ ਵੀ ਇਹਦੇ 'ਚ ਕਿਤਾਬੀ ਗੱਲਾਂ ਘੱਟ ਨੇ, ਗਲਤੀਆਂ ਲੱਭ ਸਕਦੀਆਂ ਨੇ ਤੁਹਾਨੂੰ ਬਹੁਤ,
ਜੀ ਜੀ।
ਹੂੰ,
ਪਰ ਇਹਦੇ 'ਚ ਰੌ ਆ ਇਹ, ਜੋ ਮੈਂ ਮਹਿਸੂਸ ਕੀਤਾ ਉਵੇਂ ਇਹਦੇ 'ਚ ਰਲੇਵਾਂ ਨਹੀਂ ਹੈ। ਇਹਨੂੰ ਸੋਧਣ ਲਈ ਵੀ ਆਪਾਂ ਕਹਿ ਦਈਏ ਵੀ ਆਹ ਅੱਖਰਾਂ ਨੂੰ ਕਿਤਾਬੀ ਅੱਖਰ ਬਣਾਉਣ ਲਈ ਰਲੇਵਾਂ ਨਹੀਂ ਕੀਤਾ ਗਿਆ, ਜਿਵੇਂ ਮੈਂ ਵੇਖਿਆ ਉਵੇਂ ਹੀ ਆ।
ਤੇ ਬਾਈ ਅਹ ਤੁਹਾਡੇ ਦਿਮਾਗ 'ਚ ਕਿਵੇਂ ਆਇਆ ਇਹ ਕਿਤਾਬ ਲਿਖਣ ਬਾਰੇ ਕੀ
ਇਹ ਆਪੇ ਹੀ ਬਾਬੇ ਨੇ ਲਵਾ
ਇਹ ਤਾਂ ਗਏ ਸੀ ਬਾਈ ਪਾਕਿਸਤਾਨ,
ਕਿ ਜਾਂ ਤੁਸੀਂ ਕਦੇ ਗਏ ਸੀ ਉੱਥੇ ਲਾਹੌਰ ਕੀ?
ਲਿਆਂਦਾ। ਮੈਂ ਜਾ ਕੇ ਆਇਆ ਬਾਈ ਦੋ, ਮੈਂ ਸਫਰਨਾਮਾ ਬਾਈ ਜੀ ਇਹ ਮੇਰਾ,
ਅੱਛਾ, ਜਾ ਕੇ ਆਏ ਸੀ।
ਜਿਹੜਾ ਇੱਥੋਂ ਘੁੰਮ ਬਾਈ ਜਾ ਕੇ।
ਜੀ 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 ਜੀ।
ਮੈਂ ਸੱਤ ਦਿਨ ਲਾਹੌਰ ਲਾ ਕੇ ਆਇਆ। ਉਹਨਾਂ ਦਿਨਾਂ 'ਚ ਮੈਂ ਕੀ ਕੀਤਾ, ਕੀ ਮਹਿਸੂਸ ਕੀਤਾ, ਕੀ ਵੇਖਿਆ, ਇਹ 'ਚ ਅਸਲ 'ਚ ਉਹੀ ਗੱਲ ਆ।
ਜੀ ਜੀ ਜੀ। ਉਹ ਸਾਰੀਆਂ ਗੱਲਾਂ ਤੁਸੀਂ ਇਹਦੇ 'ਚ ਉਹ ਛਪਾ ਜੀ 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 ਜੀ।
ਇੱਕ ਇੱਕ ਮਿੰਟ ਦਾ ਹਿਸਾਬ ਕਿਤਾਬ ਆ ਮੇਰਾ ਇਹਦੇ 'ਚ, ਕਿਹੜੇ ਮਿੰਟ ਤੇ ਕਿੱਥੇ ਅਸੀਂ ਕੀ ਕੀਤਾ।
ਸੋ ਜੀ ਜਿਹੜੇ ਮੇਰੇ ਭਰਾ ਹੈ ਹਨਾ, ਕਿਤਾਬ ਜ਼ਰੂਰ ਜਿਹੜੇ ਜਿਹੜੇ ਵੀ ਸ਼ਹਿਰਾਂ 'ਚ ਬਾਈ ਜੀ ਨੇ ਦਿੱਤਾ।
ਖਾਸ ਕਰਕੇ ਮੁਕਤਸਰ, ਮਲੋਟ, ਅਬੋਹਰ ਤੇ ਸਰਦੂਲ ਸ਼ਹਿਰ, ਗੰਗਾਨਗਰ, ਹਨੂਮਾਨਗੜ੍ਹ, ਇਹ ਸਾਰੇ ਤੁਸੀਂ ਬੱਬੂ ਤੋਂ ਲੈ ਸਕਦੇ ਹੋ ਕਿਤਾਬ।
ਜੀ ਜੀ
ਇਹਦੇ ਕੋਲੇ ਵੱਡਾ ਸਟਾਕ ਅੱਜ ਅਸੀਂ ਬੱਬੂ ਨੂੰ ਦੇ ਦੇਣਾ, ਤੇ ਇਹ ਸਾਰੇ ਬੰਦੇ ਤੁਸੀਂ ਬੱਬੂ ਤੋਂ ਕਿਤਾਬ ਲੈ ਸਕਦੇ ਹੋ।
ਅਬੋਹਰ ਤੋਂ। ਜੀ ਜੀ ਜੀ।
ਮੁਕਤਸਰ, ਮਲੋਟ, ਅਬੋਹਰ, ਸਰਦੂਲ ਸ਼ਹਿਰ, ਗੰਗਾਨਗਰ, ਹਨੂੰਮਾਨਗੜ੍ਹ, ਹੋਰ ਕਿਹੜਾ ਪੈਂਦਾ? ਫਾਜ਼ਿਲਕਾ।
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 ਫਾਜ਼ਿਲਕਾ ਵਾਲਿਆਂ ਦਾ ਤਾਂ ਬਹੁਤ ਫੋਨ ਮੈਸੇਜ ਨੇ। ਇਹ ਸਾਰੇ ਤੁਸੀਂ ਬੱਬੂ ਤੋਂ ਕਿਤਾਬ ਲੈ ਲਓ।
ਥੋੜਾ ਜਿਹਾ ਬੱਬੂ ਬਾਈ ਆਪਦਾ ਮੋਬਾਈਲ ਨੰਬਰ ਤੇ ਐਡਰੈਸ ਜ਼ਰੂਰ ਬੋਲ, ਹਨਾ।
ਬਾਈ ਦਿੱਤਾ ਹੋਇਆ ਆਪਣਾ ਸਕਰੀਨ ਤੇ ਮੋਬਾਈਲ ਨੰਬਰ
ਜੀ ਜੀ
ਹੂੰ
ਤੇ ਆਹ ਨੰਬਰ ਹੈ ਬਾਈ ਤੇ ਹਾਂ ਬਾਈ ਦੀ ਵੱਧ ਤੋਂ ਵੱਧ ਬਹੁਤ ਵਧੀਆ ਕਿਤਾਬ ਹੈ।
ਨਹੀਂ, ਤੁਹਾਨੂੰ ਚੰਗੀ ਲੱਗਣੀ ਕਿਤਾਬ।
ਹਾਂਜੀ ਹਾਂਜੀ ਬਾਈ ਬਹੁਤ ਜ਼ਿਆਦਾ ਮੈਂ ਕੱਲ੍ਹ ਹੀ ਆਪਾਂ ਪਾਈ ਸੀ ਤੇ ਬਹੁਤ ਜ਼ਿਆਦਾ ਬਾਈਆਂ ਦੇ ਫੋਨ ਆ ਰਹੇ ਆ।
ਜਿੰਨਾ ਇੱਥੋਂ ਇਸ ਇਲਾਕੇ ਚੋਂ ਮੈਸੇਜ, ਹਾਂ, ਜਿੰਨੇ ਇਸ ਇਲਾਕੇ ਚੋਂ ਮੈਸੇਜ ਫੋਨ ਸੀਗੇ ਉਹ
ਜੀ ਜੀ
ਨਹੀਂ ਹਾਂ
ਅਠੱਤਰ। ਇਹਦਾ ਬੱਬੂ ਦਾ ਜਿਹੜਾ ਨੰਬਰ ਆ, ਬੱਬੂ ਤੁਸੀਂ ਕਿਹੜਾ ਪਾਇਆ? ਨੱਬੇ ਵਾਲਾ ਪਾਇਆ?
ਹਾਂਜੀ ਨੱਬੇ ਵਾਲਾ ਬਾਈ ਜੀ, ਮੈਂ ਸਪੈਸ਼ਲ ਪਾਇਆ ਕਿਉਂਕਿ ਦੂਜੇ 'ਚ ਆਪਣੀ ਦੂਜੀ ਕਾਲਾਂ ਆਉਂਦੀਆਂ ਰਹਿੰਦੀਆਂ ਜੀ, ਇਹ ਸਪੈਸ਼ਲ ਹੀ ਹੈ।
ਹਾਂ, ਉਹ ਉਸ ਨੰਬਰ ਤੇ ਤੁਸੀਂ ਬੱਬੂ ਨਾਲ ਕਰ ਲਿਓ ਗੱਲ। ਤੇ ਨੱਬੇ ਪੰਜ ਸੌ ਅਠਾਹਠ ਸੈਂਤੀ ਪੰਜ ਤਰਵੰਜਾ ਇਹ ਬੱਬੂ ਦਾ ਨੰਬਰ ਹੈ, ਤੇ ਇਹ 'ਤੇ ਤੁਸੀਂ
ਜੀ। ਬਾਕੀ ਤੁਹਾਨੂੰ ਸਕਰੀਨ ਤੇ ਵੀ ਨੰਬਰ ਦੇਵਾਂਗੇ ਅਸੀਂ।
ਕਰ ਲਿਓ ਗੱਲ ਬੱਬੂ ਨਾਲ। ਮੁਕਤਸਰ, ਮਲੋਟ, ਅਬੋਹਰ ਵਾਲਾ ਇਲਾਕਾ ਜਿਹੜਾ ਸਾਰਾ ਡੀਪ ਮਾਲਵਾ, ਬੱਬੂ ਤੋਂ ਕਿਤਾਬ ਲੈ ਸਕਦੇ।
ਜੀ।
Thank
ਲਓ ਜੀ, ਚਾਲੂ ਹੋ ਗਈ ਆ ਨਾ। ਲਓ
ਉਹਦੇ ਚ ਬਣਾ ਲਾ, ਆਪਣੇ ਚ ਬਣਾ ਲਾ,
ਲਓ ਜੀ, ਅੱਜ ਆਪਾਂ
ਇੱਕ ਮਿੰਟ ਉਹ 'ਚ ਬਣਾ ਲਾ, ਕਰ ਲਾ
ਪਹੁੰਚੇ ਸੀ ਬਾਈ ਬੱਬੂ ਨਾਲ ਬਾਈ Gillraunta ਦੇ ਘਰੇ, ਹਨਾ।
you.
ਲੈ ਮੈਂ ਕਰ
ਜੀ ਹਾਂ,
ਤੇ ਬਾਈ ਦਾ ਨਾ ਬੈਠ ਕੇ ਚਾਹ ਪੀਤੀ ਆ ਹੁਣੇ ਹੁਣੇ ਬਾਈ ਨਾਲ। ਜਾਂ ਤਾਂ ਸਿੱਧੂ ਬਾਈ ਬਾਰੇ ਸੁਣਿਆ ਸੀ ਤੇ ਜਾਂ ਬਾਈ ਨਾਲ ਹੁਣ ਬਹਿ ਕੇ ਪਤਾ ਲੱਗਿਆ ਗੱਲਾਂ ਬਾਤਾਂ ਦਾ ਨਾ, ਇੱਕ ਜਟਕਾ ਤੌਰ ਤੇ ਬੰਦਾ ਬਾਈ, ਹਨਾ। ਤੇ ਬਹੁਤ ਹੀ ਬਾਈ ਨੇ ਸੋਹਣੀ ਆ ਜਿਹੜੀ ਨਾ ਕਿਤਾਬ ਹੈ, ਹਨਾ, ਜੋ ਕਿ ਆ ਬਾਈ ਕਰਿਓ ਇੱਕ ਮਿੰਟ ਆ ਸਿੱਧਾ ਆ ਆ ਪਈ ਇੱਧਰ, ਹਨਾ।
ਉਹਦਾ ਵੀਰੇ ਸ਼ਾਹਮੁਖੀ ਚ ਹੈ ਜੀ, ਸ਼ਾਹ ਪੰਜਾਬੀ ਚ ਹੈ
ਜੀ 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 ਜੀ। ਤੇ
ਤੇ ਉਹਨੇ ਜਿਹੜੀ।
ਬਾਈ ਨਾਲ ਨਾ
ਹਾਂਜੀ,
ਬਹੁਤ ਵਧੀਆ ਲੱਗਿਆ ਬਾਈ ਜੀ ਤੁਹਾਡੇ ਨਾਲ ਅੱਜ ਮੁਲਾਕਾਤ ਕਰਕੇ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਧੰਨਵਾਦ ਤੁਹਾਡਾ
ਤੇ ਬਾਈ ਨੇ ਨਾ ਜਿਹੜੀ ਇਹ ਕਿਤਾਬ ਹੈ ਜੀ, ਮੈਂ ਲਾਹੌਰ ਤੋਂ ਬੋਲਦਾ, ਆਪਣਾ ਭਰਾ ਬੱਬੂ ਅਬੋਹਰ ਤੋਂ ਆਇਆ।
ਜੀ।
ਅੱਜ ਢਾਈ ਸੌ ਜਿਹੜੀ ਹੈ ਕਿਤਾਬ ਬਾਈ ਨੇ ਨਾ ਆਪਦੇ ਅਬੋਹਰ ਲੈ ਕੇ ਜਾਣੀ ਹੈ, ਤੇ ਜਿਸ ਵੀ ਕਿਸੇ ਵੀਰ ਨੂੰ ਚਾਹੀਦੀ ਹੋਵੇ, ਹਨਾ, ਬਹੁਤ ਹੀ ਖੂਬਸੂਰਤ ਗੱਲਾਂ ਲਿਖੀਆਂ ਬਾਈ ਨੇ ਵਿੱਚ ਆਪਦੀ ਨਾ ਦਿਲ ਦੀ ਗਹਿ ਜੀ ਜੀ ਜੀ
ਹੂੰ ਤੁਹਾਨੂੰ ਭੁਲੇਖੇ ਤੁਹਾਡੇ ਹੋਰ ਲਾਹੌਰ ਜਾਣ ਵਾਲੇ ਮਨ ਦੇ ਵਹਿਮ ਭਰਮ ਨਿਕਲ ਜਾਣਗੇ।
ਜੀ
ਜੋ ਮੈਂ ਵੇਖਿਆ, ਮਹਿਸੂਸ ਕੀਤਾ, ਉਵੇਂ ਹੀ ਆ। ਕਿਤਾਬੀ ਅੱਖਰ ਘੱਟ ਨੇ, ਜਿਵੇਂ ਮੈਂ ਬੋਲਦਾ ਇਵੇਂ ਹੀ ਕਿਤਾਬ ਬੋਲੂਗੀ ਤੁਹਾਡੇ ਨਾਲ। ਤੁਹਾਨੂੰ ਲੱਗੂਗਾ ਤੁਸੀਂ ਨਾਲ ਲਾਹੌਰ ਤੁਰੇ ਫਿਰਦੇ ਹੋ।
ਜੀ
ਤੇ ਤੁਸੀਂ ਲਾਹੌਰ ਤੋਂ ਜਾ ਕੇ ਜਾਣੀ ਕਿ ਇਹ ਕਿਤਾਬ ਨੂੰ ਅਬੋਹਰ ਤੋਂ ਜਾ ਕੇ ਲਾਹੌਰ ਬੋਲਦਾ ਕਿਤਾਬ ਖਰੀਦ ਸਕਦੇ ਹੋ।
ਜੀ ਜੀ
ਬੱਬੂ ਤੋਂ ਮਲੋਟ, ਅਬੋਹਰ, ਮੁਕਤਸਰ, ਫਾਜ਼ਿਲਕਾ, ਸਰਦੂਲ ਸ਼ਹਿਰ, ਗੰਗਾਨਗਰ, ਹਨੂੰਮਾਨਗੜ੍ਹ ਵਾਲੇ ਸਾਰੇ ਕਿਤਾਬ ਆ ਜਿਹੜੀ ਅਬੋਹਰ ਤੋਂ ਬੱਬੂ ਤੋਂ ਖਰੀਦ ਸਕਦੇ।
ਜੀ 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 ਜੀ। ਤੇ ਬਾਈ ਦਾ ਆਪਾਂ ਸਕਰੀਨ ਤੇ ਮੈਂਸ਼ਨ ਬੋਲ ਵੀ ਦਿਓ ਜੀ ਮਾੜਾ ਜਿਹਾ।
ਤੇ ਬਾਈ ਦਾ ਨੰਬਰ ਜਿਹੜਾ ਇੱਥੇ ਦੇ ਦਿਓ, ਨੱਬੇ ਦਾ ਕਿੰਨਾ ਨੰਬਰ ਦੱਸੋ ਬੱਬੂ?
ਬੋਲੀ ਬੱਬੂ ਬਾਈ।
ਸਪੈਸ਼ਲ ਬੱਬੂ ਨੇ ਨੰਬਰ ਭਾਈ ਲੈ ਕੇ ਪਾਇਆ ਇਹਦੇ ਵਾਸਤੇ। ਹੈਲੋ,
ਪਾ ਦਿੰਦੇ ਹਾਂ। ਉਹ ਵੀਡੀਓ ਚ।
ਆ ਮੈਂਸ਼ਨ ਕਰਾਂਗੇ ਜੀ ਵੀਡੀਓ ਦੇ ਵਿੱਚ ਅਸੀਂ ਨੰਬਰ, ਤੇ ਜਿਸ ਕਿਸੇ ਭਰਾ ਨੂੰ ਕਿਤਾਬ ਚਾਹੀਦੀ ਹੋਵੇ ਬਾਈ ਜੀ ਦੀ, ਤੇ ਉਹ ਤੁਸੀਂ ਇੱਥੋਂ ਅਬੋਹਰ ਤੋਂ ਲੈ ਸਕਦੇ ਹੋ ਜੀ।
ਆ ਜਾ ਸੋਹਣਿਆ। ਨੌ ਹਜ਼ਾਰ ਸੋਹਣਿਆ ਕਾਨ।
ਸੋ ਬਹੁਤ ਵਧੀਆ ਲੱਗਿਆ ਬਾਈ ਜੀ ਨਾਲ ਮਿਲ ਕੇ।
ਚਲੋ ਜੀ ਆਇਆਂ ਨੂੰ, ਆ ਜਾਓ, ਕੋਈ ਨਹੀਂ। ਹਾਂ
ਤੇ ਸਾਡਾ ਬਾਈ ਨੂੰ ਕਬੂਤਰਾਂ ਦਾ ਇੱਕ ਗੀਤ ਆਇਆ ਸੀਗਾ, ਬੜਾ ਪਸੰਦ ਸੀ ਤੇ ਅੱਜ ਸਾਡਾ ਵੀ ਗੀਤ ਬਾਈ ਨੂੰ ਇੱਕ ਸੁਣਾਇਆ ਸੀ।
ਵੀਰ ਨੇ ਸੁਣਾਇਆ ਗਾਣਾ, ਬਾਈ ਲਿਖਦਾ ਜੀ, ਬਹੁਤ ਸੋਹਣਾ ਗਾਣਾ ਵੀਰ ਦਾ।
ਜੀ ਜੀ ਜੀ। ਕਿਵੇਂ ਲੱਗਿਆ ਬਾਈ ਗਾਣਾ?
ਕਬੂਤਰਾਂ ਦਾ ਸ਼ੌਂਕ ਵੀ ਆ ਵੀਰ ਨੂੰ ਤੇ ਕਬੂਤਰਾਂ ਦੇ ਗਾਣੇ ਵੀ ਲਿਖਦਾ ਬਾਈ।
ਜੀ ਜੀ ਜੀ। ਜੀ ਜੀ।
ਜ਼ਰੂਰ ਤੁਸੀਂ ਬਾਈ ਦੀ ਵੀ ਸਪੋਰਟ ਕਰਿਓ। ਬੱਬੂ ਬੈਗ, ਬੱਬੂ ਦਾ ਨੰਬਰ ਆਪਾਂ ਬੋਲ ਦਈਏ, ਬੋਲਦਾ ਬੱਬੂ?
ਜੀ ਜੀ, ਇੱਕ ਵਾਰੀ ਬੋਲ ਦਿਓ ਬਾਈ ਜੀ, ਨੰਬਰ ਬੋਲ ਦਿਓ।
ਹਾਂ, ਉੱਥੇ ਹੀ ਬੋਲਦੇ ਨੇ ਨੱਬੇ ਪੰਜ ਅਠਾਹਠ ਸੈਂਤੀ ਪੰਜ ਤਰਵੰਜਾ ਬੱਬੂ ਦਾ ਜਿਹੜਾ ਨੰਬਰ ਆ ਜੀ।
ਜੀ ਜੀ।
ਤੇ ਬੱਬੂ ਤੁਸੀਂ ਕਿਤਾਬ ਲੈ ਸਕਦੇ ਹੋ।
ਬਾਈ ਨੇ ਆਪਣੀ ਬਹੁਤ ਸਪੋਰਟ ਕੀਤੀ ਹੈ ਕੰਮ 'ਚ।
ਤੇ ਨਹੀਂ ਨਹੀਂ ਭਰਾ ਬੱਬੂ ਸਾਡਾ,
ਨਹੀਂ ਨਹੀਂ, ਤੇ ਬਾਈ ਨੇ ਬਹੁਤ ਜ਼ਿਆਦਾ ਆਪਣੀ ਸਪੋਰਟ ਕੀਤੀ ਹੈ।
ਜੀ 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 ਜੀ।
ਬਾਈ ਨੇ ਕਰਕੇ ਆਪਾਂ ਨੂੰ ਦੁਨੀਆ ਥੋੜ੍ਹਾ ਜਾਣਦੀ ਹੈ।
ਨਹੀਂ ਨਹੀਂ ਨਹੀਂ, ਇੱਥੇ ਹੀ ਤੁਰਿਆ। ਤੇਰੀ ਕੁਆਲਿਟੀ ਨੇ ਤੈਨੂੰ ਵੱਡਾ ਕਰਨਾ, ਤੇਰੀ ਕੁਆਲਿਟੀ ਨੇ ਤੇਰੀ ਸਪੋਰਟ ਕਰਨੀ ਹੈ।
ਬਿਲਕੁਲ।